ਹੈਲੇਲੂਯਾਹ।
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 ਬੋਲੋ ਯਿਸੂ ਦੇ ਲਹੂ ਦੀ
ਜੈ।
ਮੈਂ ਪਾਸਟਰ ਰਫੀਕ ਮਸੀਹ ਆਪ ਸਭ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਵਿੱਚ ਜੈ ਮਸੀਹ ਦੀ ਕਹਿਣਾ।
ਜੈ ਮਸੀਹ ਦੀ।
ਔਰ ਨਾਲ ਦੇ ਨਾਲ ਹੀ ਆਪ ਸਭ ਨੂੰ ਅੱਜ ਉਹ ਵਚਨ ਸੁਣਾਉਣ ਜਾ ਰਿਹਾ ਜਿਹੜਾ ਚੇਲਿਆਂ ਦੀ ਮਿਨਿਸਟਰੀ, ਚੇਲਿਆਂ ਦੀ ਮਿਨਿਸਟਰੀ ਕੀ ਸੀ? ਜੋ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਸੀ, ਠਹਿਰੇ ਰਹੋ, ਬਾਹਰ ਨਹੀਂ ਜਾਣਾ ਜਦ ਤੱਕ ਤੁਸੀਂ ਦੂਸਰਾ ਮਦਦਗੀਰ ਯਾਨੀ ਪਵਿੱਤਰ ਆਤਮਾ ਨਾ ਪਾਓਗੇ। ਪਵਿੱਤਰ ਆਤਮਾ ਪਾਓਗੇ, ਨਵੀਂ ਸ਼ਕਤੀ ਪਾਓਗੇ।
ਹੈਲੇਲੂਯਾਹ।
ਧਰਤੀ ਦੇ ਬੰਨਿਆਂ ਤੱਕ ਤੁਸੀਂ ਮੇਰੇ ਗਵਾਹ ਹੋਵੋਗੇ।
ਹੈਲੇਲੂਯਾਹ।
ਇਸ ਲਈ ਇਸ ਮਿਨਿਸਟਰੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਨੇ ਪ੍ਰਭੂ ਦੇ ਵਾਅਦੇ ਨੂੰ ਆਪਣੇ ਜੀਵਨ 'ਚ ਪਾਇਆ।
ਤਾਰੀਫ ਮੇਰੇ।
ਪਤਰਸ ਤੇ ਚੇਲਿਆਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਉਸ ਵਾਅਦੇ ਨੂੰ ਆਪਣੇ ਜੀਵਨ ਵਿੱਚ ਪਾਇਆ।
ਹੈਲੇਲੂਯਾਹ।
ਔਰ ਪਤਰਸ ਤੇ ਯਹੂੰਨਾ ਦਿਨ ਦੇ ਤੀਏ ਪਹਿਰ ਹੈਕਲ ਵਿੱਚ ਪ੍ਰਾਰਥਨਾ ਕਰਨ ਲਈ ਗਏ ਆ ਔਰ ਉੱਥੇ ਉਹਨਾਂ ਕੀ ਵੇਖਿਆ? ਇੱਕ ਲੰਗੜਾ ਆਦਮੀ, ਜਿਹੜਾ ਕਿ ਲੋਕ ਉਹਨੂੰ ਲਿਆਣ ਕੇ ਹੈਕਲ ਦੇ ਸੋਹਣੇ ਫਾਟਕ ਉੱਤੇ ਬਿਠਾ ਦਿੰਦੇ ਸੀ, ਤਾਂ ਕਿ ਜੋ ਲੋਕ ਹੈਕਲ ਵਿੱਚ ਜਾਂਦੇ ਆਉਂਦੇ ਸੀ, ਉਹਨਾਂ ਕੋਲੋਂ ਭੀਖ ਮੰਗੇ।
ਹੈਲੇਲੂਯਾਹ। ਤਾਰੀਫ ਮੇਰੇ।
ਇਹ ਕੰਮ ਸੀ ਉਸ ਜਮਾਂਦਰੂ ਲੰਗੜੇ ਦਾ ਔਰ ਉਹ ਲੋਕਾਂ ਦੇ ਕੋਲੋਂ ਭੀਖ ਮੰਗਦਾ ਹੁੰਦਾ ਸੀ। ਜਾਂ ਪਤਰਸ ਤੇ ਯਹੂੰਨਾ ਪ੍ਰਾਰਥਨਾ ਕਰਨ ਲਈ ਗਏ ਆ ਹੈਕਲ ਦੇ ਵਿੱਚ, ਤਾਂ ਉਹਨਾਂ ਉਹਨੂੰ ਵੇਖਿਆ ਔਰ ਉਸ ਲੰਗੜੇ ਨੇ ਉਹਨਾਂ ਕੋਲੋਂ ਕੁਝ ਪੈਸੇ ਲੈਣ ਦੀ ਇੱਛਾ ਪ੍ਰਗਟ ਕੀਤੀ ਕਿ ਜਿੱਦਾਂ ਮੈਂ ਲੋਕਾਂ ਦੇ ਕੋਲੋਂ ਪੈਸੇ ਮੰਗਦਾ, ਇਹਨਾਂ ਕੋਲੋਂ ਵੀ ਪੈਸੇ ਮੰਗਾਂ।
ਹੈਲੇਲੂਯਾਹ।
ਬਾਣੀ 'ਚ ਲਿਖਿਆ ਕਿ ਪਤਰਸ ਨੇ ਧਿਆਨ ਨਾਲ ਉਹਦੇ ਵੱਲ ਵੇਖਿਆ ਅਤੇ ਉਹਨੂੰ ਕਿਹਾ, ਸਾਡੇ ਵੱਲ ਵੇਖ।
ਤਾਰੀਫ ਮੇਰੇ।
ਸੋਨਾ ਚਾਂਦੀ ਸਾਡੇ ਕੋਲ ਹੈ ਨਹੀਂ, ਪਰ ਜੋ ਕੁਛ ਹੈ ਉਹ ਪ੍ਰਭੂ ਦੇ ਨਾਮ ਵਿੱਚ ਤੈਨੂੰ ਦਿੰਨੇ ਆਂ।
ਹੈਲੇਲੂਯਾਹ।
ਕਿ ਯਿਸੂ ਨਾਸਰੀ ਦੇ ਨਾਮ ਵਿੱਚ ਉੱਠ ਤੇ ਚੱਲ ਫਿਰ।
ਤਾਰੀਫ ਹੋ ਪ੍ਰਭੂ।
ਉਹਦੀ ਲਿਖਿਆ ਬਾਂਹ ਤੋਂ ਫੜ ਕੇ ਪਤਰਸ ਨੇ ਉਹਨੂੰ ਉਠਾ ਲਿਆ।
ਹੈਲੇਲੂਯਾਹ।
ਔਰ ਉਹ ਲੰਗੜਾ ਨੱਚਦਾ, ਕੁੱਦਦਾ, ਦੌੜਾ ਭੱਜਾ, ਖੁਸ਼ੀ ਦੇ ਨਾਲ ਪਰਮੇਸ਼ਰ ਦੀ ਮਹਿਮਾ ਕਰ ਰਿਹਾ।
ਤਾਰੀਫ। ਹੈਲੇਲੂਯਾਹ ਮੇਰੇ।
ਲੋਕ ਜਿਹੜੇ ਹੈਕਲ ਜਾਂਦੇ ਸੀ, ਉਹਨਾਂ ਪਛਾਣਿਆ ਕਿ ਇਹ ਤੇ ਉਹੋ ਹੀ ਲੰਗੜਾ ਵਾ ਜਿਹੜਾ ਹੈਕਲ ਦੇ ਸੋਹਣੇ ਫਾਟਕ ਤੇ ਬੈਠਾ ਹੁੰਦਾ ਸੀ।
ਤਾਰੀਫ ਮੇਰੇ ਪ੍ਰਭੂ ਜੀ।
ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਇਹ ਚੇਲਿਆਂ ਦਾ ਸਭ ਤੋਂ ਵੱਡਾ ਮਿਰੇਕਲ ਸੀ।
ਹੈਲੇਲੂਯਾਹ ਮੇਰੇ ਪ੍ਰਭੂ।
ਜੋ ਉਹਨਾਂ ਨੇ ਪਾਕ ਰੂਹ ਪਾ ਕੇ ਉਸ ਵੇਲੇ ਉਹਨਾਂ ਨੇ ਇੱਕ ਲੰਗੜੇ ਨੂੰ ਠੀਕ ਕੀਤਾ।
ਤਾਰੀਫ ਮੇਰੇ ਪ੍ਰਭੂ।
ਉਹਦੇ ਪੈਰ ਔਰ ਗਿੱਟੇ ਲਿਖਿਆ ਤਗੜੇ ਹੋ ਗਏ।
ਹੈਲੇਲੂਯਾਹ ਮੇਰੇ ਪ੍ਰਭੂ।
ਔਰ ਉਹ ਖੜਾ ਹੋਇਆ ਅਤੇ ਤੁਰਨ ਫਿਰਨ ਲੱਗਾ।
ਤਾਰੀਫ ਮੇਰੇ।
ਛਾਲਾਂ ਮਾਰਦਾ, ਕੁੱਦਦਾ, ਪਰਮੇਸ਼ਵਰ ਦੀ ਉਸਤਤ ਕਰਦਾ। ਔਰ ਸਭਨਾਂ ਲੋਕਾਂ ਨੇ ਉਹਨੂੰ ਤੁਰਦਾ ਫਿਰਦਾ, ਪਰਮੇਸ਼ਵਰ ਦੀ ਉਸਤਤ ਕਰਦਾ ਵੇਖਿਆ।
ਹੈਲੇਲੂਯਾਹ ਮੇਰੇ ਪ੍ਰਭੂ।
ਅਤੇ ਉਹਨੂੰ ਪਛਾਣ ਲਿਆ।
ਤਾਰੀਫ।
ਭਈ ਇਹ ਉਹ ਹੈ ਜਿਹੜਾ ਹੈਕਲ ਦੇ ਸੋਹਣੇ ਫਾਟਕ ਉੱਤੇ ਸੀ।
ਹੈਲੇਲੂਯਾਹ।
ਅਤੇ ਲੋਕਾਂ ਕੋਲੋਂ ਭੀਖ ਮੰਗਦਾ ਹੁੰਦਾ ਸੀ।
ਤਾਰੀਫ।
ਅੱਜ ਪਰਮੇਸ਼ਰ ਨੇ ਇਹਦੇ ਜੀਵਨ ਵਿੱਚ ਅਚਰਜ ਕੰਮ ਕੀਤਾ।
ਹੈਲੇਲੂਯਾਹ।
ਜੋ ਇਸ ਨੂੰ ਚੰਗਾਈ ਦਿੱਤੀ।
ਤਾਰੀਫ ਮੇਰੇ।
ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਪਰਮੇਸ਼ਰ ਦੇ ਵਚਨ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਜਾਂ ਉਹ ਜੀ ਉੱਠੇ, ਆਸਮਾਨ ਤੇ ਜਾਣ ਲੱਗੇ, ਉਹਨਾਂ ਨੇ ਕਿਹਾ, ਤੁਸੀਂ ਹੁਣ ਕੀ ਕਰੋ?
ਤਾਰੀਫ ਮੇਰੇ।
ਸਾਰੇ ਜਗਤ ਵਿੱਚ ਜਾ ਕੇ ਇਸ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜੋ ਕੋਈ ਬਪਤਿਸਮਾ ਲਏ, ਤੌਬਾ ਕਰੇ, ਪਵਿੱਤਰ ਆਤਮਾ ਉਹ ਦਾਨ ਚ ਪਾਏਗਾ। ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਪ੍ਰਭੂ ਯੀਸ਼ੂ ਮਸੀਹ ਦਾ ਇਹ ਵਚਨ ਪੂਰਾ ਹੋਇਆ।
ਹੈਲੇਲੂਯਾਹ। ਤਾਰੀਫ ਮੇਰੇ।
ਜੋ ਉਹਨੇ ਜੀ ਕੇ ਆਪਣੇ ਚੇਲਿਆਂ ਨੂੰ ਆਗਿਆ ਦਿੱਤੀ ਸੀ ਕਿ ਤੁਸੀਂ ਹੁਣ ਇਸ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਧਰਤੀ ਤੇ ਕਰੋ।
ਤਾਰੀਫ ਮੇਰੇ। ਹੈਲੇਲੂਯਾਹ ਮੇਰੇ।
ਔਰ ਜੋ ਕੋਈ ਤੌਬਾ ਕਰੇਗਾ, ਬਪਤਿਸਮਾ ਲਏਗਾ, ਪਾਕ ਰੂਹ ਪਾਏਗਾ, ਸੋਈ ਬਚਾਇਆ ਜਾਏਗਾ।
ਜਾਵੇਗਾ।
ਔਰ ਤੁਸੀਂ ਲਿਖਿਆ, ਮੇਰੇ ਨਾਮ ਤੇ ਬਿਮਾਰਾਂ ਤੇ ਹੱਥ ਰੱਖੋਗੇ ਤਾਂ ਬਿਮਾਰ ਸ਼ਿਫਾ ਪਾਉਣਗੇ, ਬਦਰੂਹਾਂ ਨਿਕਲ ਜਾਣਗੀਆਂ, ਅਜੀਬ ਤੇ ਅਚੰਭੇ ਕੰਮ ਹੋਣਗੇ।
ਹੈਲੇਲੂਯਾਹ। ਹੈਲੇਲੂਯਾਹ। ਤਾਰੀਫ ਮੇਰੇ ਪ੍ਰਭੂ।
ਇਸ ਲਈ ਮੇਰੇ ਪਿਆਰੇ ਭੈਣੋ ਤੇ ਭਰਾਓ, ਪਰਮੇਸ਼ਰ ਦਾ ਵਚਨ ਅੱਜ ਉਹ ਚੇਲਿਆਂ ਦੇ ਜੀਵਨ 'ਚ ਪੂਰਾ ਹੋਇਆ।
ਤਾਰੀਫ ਮੇਰੇ।
ਔਰ ਉਹਨਾਂ ਨੇ ਇੱਕ ਉਹ ਮਿਰੇਕਲ ਕੀਤਾ ਜੋ ਵੇਖ ਕੇ ਲੋਕ ਦੰਗ ਰਹਿ ਗਏ ਔਰ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਨ ਲੱਗੇ।
ਤਾਰੀਫ ਮੇਰੇ। ਆਮੀਨ।
ਪ੍ਰਭੂ ਆਪ ਸਭ ਨੂੰ ਬਰਕਤ ਦੇ ਤਾਂ ਕਿ ਇਸ ਆਖਰੀ ਜ਼ਮਾਨੇ 'ਚ ਅਸੀਂ ਪ੍ਰਭੂ ਦੇ ਵਚਨ ਨਾਲ ਚੱਲੀਏ, ਉਹਦੇ ਹੁਕਮਾਂ ਦੀ ਵਿਧੀਆਂ ਦੀ ਪਾਲਣਾ ਕਰੀਏ ਤਾਂ ਕਿ ਉਹਦੇ ਕੋਲੋਂ ਵੱਡੀ ਬਲੇਸਿੰਗ ਪਾਈਏ। ਆਮੀਨ।
ਆਮੀਨ।